ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਦੇ ਨੌਜਵਾਨਾਂ ਨੂੰ ਵਾਰ-ਵਾਰ ਟਾਰਗੇਟ ਕੀਤਾ ਜਾਂਦਾ ਕਿ ਇਹ ਚਿੱਟਾ ਖਾਂਦੇ ਆ, ਤੇ ਇਹ ਹੁਣ ਅੱਗੇ ਵਾਲੀ ਗੱਲ ਨਹੀਂ ਰਹੀ ਪੰਜਾਬੀਆਂ 'ਚ, ਇਹ ਸੰਘਰਸ਼ ਨਹੀਂ ਕਰ ਸਕਦੇ, ਏਕਤਾ ਹੈ ਨਹੀਂ, ਫੁੱਟ ਬਹੁਤ ਪੈ ਗਈ ਹੈ। ਇਦਾਂ ਦੀਆਂ ਗੱਲਾਂ ਬਾਤਾਂ ਵਾਰ-ਵਾਰ ਸਾਹਮਣੇ ਆਉਂਦੀਆਂ ਤੇ ਨੌਜਵਾਨਾਂ ਨੂੰ ਜਾਣ ਕੇ ਨਿਸ਼ਾਨਾ ਬਣਾਇਆ ਜਾਂਦਾ। ਤੇ ਹੁਣ ਨੌਜਵਾਨਾਂ ਨੇ ਪਿੱਛੇ ਕਿਸਾਨ ਮੂਵਮੈਂਟ ਵੇਲੇ ਵੀ ਦੱਸਤਾ ਤੇ ਹੁਣ ਜੋ ਯੂਨੀਵਰਸਿਟੀ ਦਾ ਇਸ਼ੂ ਹੋਇਆ ਤੇ ਉੱਥੇ ਵੀ ਦੱਸਤਾ। ਹੁਣ ਤਾਂ ਕਿਸੇ ਨੂੰ ਕੋਈ ਡਾਊਟ ਨਹੀਂ ਰਹਿ ਗਿਆ ਹੋਣਾ ਕਿ ਪੰਜਾਬੀ ਹਜੇ ਮਰੇ ਨਹੀਂ ਹੈ। ਗੁਰੂ ਸਾਹਿਬ ਦਾ ਕਿਰਪਾ ਹੈ ਪੰਜਾਬ ਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧਰਤੀ ਹੈ ਇਹ। ਇੱਥੇ ਗੈਰਤ ਕਦੇ ਨਹੀਂ ਮਰ ਸਕਦੀ। ਇੱਥੇ ਜਿੰਨਾ ਮਰਜ਼ੀ ਕੋਈ ਚਾਲਾਂ ਚੱਲ ਰਵੇ, ਜੋ ਮਰਜ਼ੀ ਇੱਥੇ ਘਿਨਾਉਣੇ ਕੰਮ ਕਰਨ ਦੀ ਕੋਸ਼ਿਸ਼ ਕਰੇ, ਇੱਥੇ ਜਿੰਨੀਆਂ ਮਰਜ਼ੀ ਕੁਰੀਤੀਆਂ ਫੈਲਾਈਆਂ ਜਾਣ, ਡਰੱਗ ਫੈਲਾਏ ਜਾਣ, ਹੋਰ ਵੀ ਕੋਈ ਨਗੇਜ ਜਾਂ ਇਹ ਜਿੰਨਾ ਵੀ ਆ ਸੋਸ਼ਲ ਮੀਡੀਆ ਰਾਹੀਂ ਗਲਤ ਚੀਜ਼ਾਂ ਦਾ ਪ੍ਰਚਾਰ ਕੀਤਾ ਜਾਵੇ, ਜੋ ਮਰਜ਼ੀ ਹੋਵੇ, ਪਰ ਪੰਜਾਬੀ ਤੇ ਗੁਰੂ ਸਾਹਿਬ ਨੂੰ ਮੰਨਣ ਵਾਲੇ ਲੋਕ ਕਦੇ ਵੀ ਇਖਲਾਕ ਤੋਂ ਨਹੀਂ ਡਿੱਗਦੇ ਤੇ ਇਹਨਾਂ ਦੇ ਵਿੱਚ ਗੈਰਤ ਤੇ ਇਹਨਾਂ ਵਿੱਚ ਗੁਰੂ ਸਾਹਿਬ ਦੀ ਬਖਸ਼ੀ ਸਪਿਰਿਟ ਕਦੇ ਨਹੀਂ ਮਰ ਸਕਦੀ। ਹੁਣ ਇੱਥੋਂ ਇਹ ਸਾਬਤ ਹੋ ਗਿਆ ਕਿ ਜਿਨ੍ਹਾਂ ਨੂੰ ਨਸ਼ੇੜੀ ਕਿਹਾ ਜਾਂਦਾ ਸੀ, ਪਹਿਲਾਂ ਉਹਨਾਂ ਨੇ ਦਿੱਲੀ ਮੋਰਚੇ ਦੇ ਵਿੱਚ ਫਤਿਹ ਹਾਸਲ ਕੀਤੀ, ਹੁਣ ਯੂਨੀਵਰਸਿਟੀ ਦਾ ਇਸ਼ੂ ਆਇਆ ਤੇ ਇੰਨੇ ਵੱਡੇ ਪੱਧਰ ਤੇ ਉੱਥੇ ਪਬਲਿਕ ਪਹੁੰਚ ਗਈ ਤੇ ਨੌਜਵਾਨ ਪਹੁੰਚੇ। ਇਹ ਉਹਨਾਂ ਦੇ ਇਕੱਠ ਦਾ ਨਤੀਜਾ ਹੈ ਕਿ ਸਰਕਾਰ ਨੂੰ ਉਹਨਾਂ ਦੀ ਗੱਲ ਮੰਨਣੀ ਪਈ ਤੇ ਸੈਨੇਟ ਦਾ ਇਲੈਕਸ਼ਨ ਕਰਾਉਣ ਦੀ ਦੁਬਾਰਾ ਗੱਲ ਕਰਨੀ ਪਈ। ਤੇ ਜੇ ਏਕਤਾ ਨਾ ਹੁੰਦੀ ਪੰਜਾਬੀਆਂ 'ਚ ਤੇ ਇਕਜੁੱਟ ਹੋ ਕੇ ਨਾ ਲੜਾਈ ਲੜਦੇ ਤੇ ਯੂਨੀਵਰਸਿਟੀ ਕਦੋਂ ਦੀ ਚਲੇ ਜਾਣੀ ਸੀ। ਜੇ ਸਰਕਾਰ ਪੰਜਾਬ ਸਰਕਾਰ ਦੇ ਭਰੋਸੇ ਹੁੰਦਾ ਜਾਂ ਇਹ ਲੀਡਰਾਂ, ਪੰਜਾਬ ਦੇ ਜਿੰਨੇ ਲੀਡਰ ਹੈ, ਲੀਡਰ ਜ਼ਰੂਰ ਮਾੜੇ ਆ ਪੰਜਾਬ ਦੇ, ਪਰ ਪਬਲਿਕ ਦਾ ਕੋਈ ਦੋਸ਼ ਨਹੀਂ ਹੈ। ਪਬਲਿਕ ਹਰ ਜਗ੍ਹਾ ਪੂਰਾ ਡਟ ਕੇ ਸਟੈਂਡ ਲੈਂਦੀ ਹੈ ਆਪਦੇ ਸੂਬੇ ਦੇ ਹਿੱਤ ਲਈ, ਦੇਸ਼ ਦੇ ਹਿੱਤ ਲਈ, ਇਹ ਕਦੇ ਵੀ ਪਿੱਛੇ ਨਹੀਂ ਹਟਦੀ। ਹਰ ਜਗ੍ਹਾ ਪੰਜਾਬੀ ਆਪਣਾ ਕੰਟਰੀਬਿਊਸ਼ਨ ਦੇਸ਼ ਦੀ ਲਈ ਵੀ ਕਰਦੇ ਆ ਤੇ ਆਪਣੀ ਸਟੇਟ ਲਈ ਵੀ ਕਰਦੇ ਆ। ਜੇ ਅਨਾਜ ਦੀ ਦੇਸ਼ ਨੂੰ ਲੋੜ ਪਈ ਤੇ ਅਨਾਜ ਦਿੱਤਾ, ਵਾਈਟ ਰੈਵੋਲਿਊਸ਼ਨ, ਗ੍ਰੀਨ ਰੈਵੋਲਿਊਸ਼ਨ, ਇਹ ਸਾਰੀਆਂ ਰੈਵੋਲਿਊਸ਼ਨ ਲਿਆਉਣ ਵਾਲੀ ਧਰਤੀ, ਉੱਥੇ ਕੋਈ ਹੋਰ ਰੈਵੋਲਿਊਸ਼ਨ ਨਹੀਂ ਆ ਸਕਦਾ। ਇਹ ਟੈਂਪਰੇਰੀ ਫੇਸਿਸ ਆ, ਜੋ ਇਹ ਚਿੱਟਾ ਹੈ ਜਾਂ ਇਹ ਜਿੰਨੇ ਵੀ ਇਹ ਨਸ਼ੇ ਹੈ, ਗੋਲੀਆਂ ਇਹ ਚੱਲਦੀਆਂ ਨੇ, ਇਹ ਟੈਂਪਰੇਰੀ ਫੇਸਿਸ ਹੈ। ਇਹ ਕਦੇ ਮਰ ਨਹੀਂ ਸਕਦੀ ਕੌਮ, ਜਾਂ ਕਦੇ ਨੌਜਵਾਨਾਂ ਦੇ ਵਿੱਚ ਜੋ ਗੁਰੂ ਸਾਹਿਬ ਦੀ ਲਾਈ ਚਿੰਨ੍ਹ ਆ, ਉਹ ਕਦੇ ਠੰਡੀ ਨਹੀਂ ਪੈ ਸਕਦੀ। ਤੇ ਇਹ ਠੀਕ ਹੈ ਕਿ ਟੈਂਪਰੇਰੀ ਇਹ ਜੋ ਲੋਕ ਪੰਜਾਬ ਦੇ ਖਿਲਾਫ ਨੇ, ਪੰਜਾਬ ਖਿਲਾਫ ਸਾਜ਼ਿਸ਼ਾਂ ਘੜਦੇ ਰਹਿੰਦੇ ਆ ਤੇ ਇਹਨਾਂ ਨੂੰ ਇਹ ਲੱਗਦਾ ਵੀ ਸ਼ਾਇਦ ਅਸੀਂ ਇਹਦੇ ਵਿੱਚ ਸਕਸੈਸ ਹੋ ਜਾਵਾਂਗੇ। ਇਹ ਇਹਨਾਂ ਨੂੰ ਭੁਲੇਖਾ ਹੈ, ਇਦਾਂ ਦਾ ਕਦੇ ਨਹੀਂ ਹੋਣਾ। ਵਾਰ-ਵਾਰ ਟੀਕਾ ਲਾ ਕੇ ਪੰਜਾਬੀਆਂ ਨੂੰ ਦੇਖਿਆ ਜਾਂਦਾ ਹੈ ਕਿ ਇਹਨਾਂ 'ਚ ਗੈਰਤ ਹੈ ਕਿ ਨਹੀਂ। ਥੋੜੀ ਥੋੜੀ ਚੀਜ਼ਾਂ।